ਬਹੁਤ ਹੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਗੁਰਦਾਸਪੁਰ ਤੋਂ, ਜਿੱਥੇ ਸੀਨੀਅਰ ਆਈ.ਏ.ਐੱਸ. ਅਧਿਕਾਰੀ ਸ਼੍ਰੀ ਗੁਰਕਿਰਤ ਕਿਰਪਾਲ ਸਿੰਘ ਦੇ ਵੱਲੋਂ ਜ਼ਿਲ੍ਹਾ ਗੁਰਦਾਸਪੁਰ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਅੱਜ ਦੌਰਾ ਕੀਤਾ ਗਿਆ। ਤੁਹਾਨੂੰ ਇਹ ਵੀ ਦੱਸ ਦਈਏ ਕਿ ਰਾਵੀ ਦਰਿਆ ਤੋਂ ਪਾਰ ਦੇ ਪਿੰਡਾਂ ਦੇ ਵਿੱਚ ਉਹਨਾਂ ਦੇ ਵੱਲੋਂ ਪਹੁੰਚ ਕਰਕੇ ਲੋਕਾਂ ਦਾ ਹਾਲ ਚਾਲ ਜਾਣਿਆ ਗਿਆ। ਉੱਥੇ ਹੀ ਹੜ੍ਹ ਪ੍ਰਭਾਵਿਤ ਲੋਕਾਂ ਨੂੰ ਪੰਜਾਬ ਸਰਕਾਰ ਦੇ ਵੱਲੋਂ ਹਰ ਸੰਭਵ ਮਦਦ ਦੇਣ ਦਾ ਉਹਨਾਂ ਵੱਲੋਂ ਭਰੋਸਾ ਵੀ ਦਿੱਤਾ ਗਿਆ ਹੈ। ਪਰ ਇਹ ਮਦਦ ਕਦੋਂ ਪਹੁੰਚੇਗੀ, ਇਹ ਦੋਸਤੋ ਆਉਣਾ ਸਮਾਂ ਦੱਸੇਗਾ। ਪਰ ਜੇਕਰ ਗੱਲ ਕਰੀਏ ਇੱਕ ਅਧਿਕਾਰੀ ਦੀ ਸਰਕਾਰੀ, ਤਾਂ ਉਹਨਾਂ ਨੇ ਇੱਕ ਭਰੋਸਾ ਦਿੱਤਾ ਹੈ ਲੋਕਾਂ ਨੂੰ, ਇਹ ਬਹੁਤ ਇੱਕ ਵੱਡੀ ਗੱਲ ਹੈ।
ਗੁਰਦਾਸਪੁਰ ਜ਼ਿਲ੍ਹੇ ਵਿੱਚ ਅਸੀਂ ਸਾਰੇ ਜਾਣਦੇ ਹਾਂ ਕਿ ਫਲੱਡਸ ਦੀ ਕਾਫੀ ਵੱਡੀ ਮਾਰ ਹੈਗੀ ਹੈ। ਹੁਣ ਅੱਜ ਮੈਂ ਦੀਨਾਨਗਰ ਤੇ ਇਸ ਦੁਰਾਂਗਲਾ ਇਹ ਵਾਲੇ ਪਿੰਡਾਂ ਦੇ ਦੌਰੇ ਕਰ ਰਿਹਾ। ਦਰਿਆ ਤੋਂ ਪਾਰ ਵੀ ਹੋ ਕੇ ਆਇਆ ਹੈਗਾ। ਅੱਜ ਉੱਜ ਤੋਂ ਪਾਰ ਗਏ ਹਾਂ ਪਿੰਡਾਂ ਵੱਲ। ਸੋ ਦਿੱਕਤ ਬਹੁਤ ਹੈ ਲੋਕਾਂ ਨੂੰ, ਲੇਕਿਨ ਰਾਹਤ ਜਿਹੜੀ ਹੈ ਉਹ ਵੀ ਪਹੁੰਚ ਰਹੀ ਹੈ। ਜਿੱਥੇ ਕਿਤੇ ਉਹਨਾਂ ਨੇ ਕੋਈ ਹੋਰ ਚੀਜ਼ਾਂ ਦੀ ਮੰਗ ਕੀਤੀ, ਉਹ ਸਾਰੀਆਂ ਨੋਟ ਕਰ ਲਈਆਂ ਗਈਆਂ ਨੇ। ਪ੍ਰਸ਼ਾਸਨ ਪੂਰਾ ਸੁਚੇਤ ਹੈ, ਉਹ ਮੌਕੇ ਦੇ ਉੱਤੇ ਜਿਵੇਂ ਜਿਵੇਂ ਮੰਗ ਆ ਰਹੀ ਹੈ ਪਹੁੰਚਾ ਵੀ ਰਹੇ ਨੇ ਚੀਜ਼ਾਂ। NDRF ਦੀਆਂ ਜਿਹੜੀਆਂ ਬੋਟਸ ਨੇ, ਆਰਮੀ, BSF, ਇਹ ਸਾਰੇ ਲੱਗੇ ਹੋਏ ਨੇ ਇਸ ਵੇਲੇ, ਪ੍ਰਸ਼ਾਸਨ ਦਾ ਪੂਰਾ ਸਾਥ ਦੇ ਰਹੇ ਨੇ। ਸੋ ਮੈਂ ਤੇ ਇਹੀ ਕਵਾਂਗਾ ਕਿ ਆਫਤਾਂ ਬਹੁਤ ਵੱਡੀ ਆਈ ਹੈ, ਲੇਕਿਨ ਹੁਣ ਕੰਮ ਹੈਗਾ ਹੈ ਇਸ ਤੋਂ ਬਾਅਦ ਦੀਆਂ ਜਿਹੜੀਆਂ ਦਿੱਕਤਾਂ ਆਉਣੀਆਂ ਨੇ। ਪਾਣੀ ਖੜ੍ਹ ਗਿਆ ਹੈਗਾ, ਉਹਦੇ ਨਾਲ ਬਿਮਾਰੀਆਂ ਦਾ ਡਰ ਪੈਦਾ ਹੋ ਜਾਂਦਾ ਹੈ, ਪਸ਼ੂਆਂ ਦੇ ਜਿਹੜੇ ਪੈਰ ਨੇ ਖੁਰਨੇ ਸ਼ੁਰੂ ਹੋ ਜਾਂਦੇ ਨੇ।
ਮੈਂ ਇਹੀ ਕਹਿਣਾ ਚਾਹਾਂਗਾ ਕਿ ਰਾਵੀ ਦੀ ਮਾਰ ਹੇਠ ਜਿਹੜਾ ਗੁਰਦਾਸਪੁਰ ਜ਼ਿਲ੍ਹਾ ਕਾਫੀ ਜ਼ਿਆਦਾ ਪੀੜਤ ਹੋਇਆ। ਸਾਡੇ ਤਕਰੀਬਨ 300 ਤੋਂ ਵੱਧ ਜਿਹੜੇ ਪਿੰਡ ਨੇ ਉਹ ਹੜ੍ਹਾਂ ਦੇ ਪ੍ਰਭਾਵ ਦੇ ਨਾਲ ਮੱਕੀ ਲੋਕਾਂ ਦੇ ਘਰ ਬਾਰ, ਡੰਗਰ, ਚਾਰਾ, ਫਸਲਾਂ ਸਭ ਜਿਹੜੀਆਂ ਨੁਕਸਾਨ ਹੋਇਆ। ਇਸ ਸੰਬੰਧੀ ਜ਼ਿਲ੍ਹਾ ਪ੍ਰਸ਼ਾਸਨ ਪਹਿਲੇ ਦਿਨ ਤੋਂ ਵੀ 24 ਘੰਟੇ ਦਿਨ ਰਾਤ ਕੰਮ ਕਰ ਰਿਹਾ। ਸਾਡੇ ਅਫਸਰ ਸਾਹਿਬਾਨ ਤੁਸੀਂ ਵੇਖੇ ਹੋਵੋਗੇ ਆਪ ਘਰ ਘਰ ਜਾ ਕੇ ਜੋ ਸਹੂਲਤਾਂ ਦਿੱਤੀਆਂ ਜਾਣੀਆਂ, ਜੋ ਉਹਨਾਂ ਨੂੰ ਲੋੜ ਹੈ, ਉਹ ਅਸੀਂ ਘਰ ਘਰ ਪਹੁੰਚਾ ਰਹੇ ਹਾਂ। ਸਾਡੇ CM ਸਾਹਿਬ ਪੰਜਾਬ ਸਰਕਾਰ ਵੱਲੋਂ ਜੋ ਨਿਰਦੇਸ਼ ਆ ਰਹੇ ਨੇ ਤਾਂ ਕਿ ਕੋਈ ਵੀ ਸਾਡਾ ਗਰੀਬ ਪਰਿਵਾਰ, ਅਮੀਰ ਪਰਿਵਾਰ, ਮਿਡਲ ਪਰਿਵਾਰ ਕਿਸੇ ਤਰ੍ਹਾਂ ਦੀ ਰਾਹਤ ਸਮੱਗਰੀ ਤੋਂ ਵਾਂਝਾ ਨਹੀਂ ਰਹਿਣਾ ਚਾਹੀਦਾ। ਇਸ ਹੀ ਨਿਰਦੇਸ਼ ਅਨੁਸਾਰ ਅਸੀਂ ਜਿਹੜਾ ਹੈ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਘਰ ਘਰ ਆਪਣੇ ਪਿੰਡ ਵਾਈਜ਼ ਅਫਸਰ ਲਾਏ ਨੇ, ਉਹ ਇਨਸ਼ੋਰ ਕਰਾ ਰਹੇ ਆ ਕੋਈ ਵੀ ਗਰੀਬ ਖਾਣ ਪੀਣ ਤੋਂ, ਰਾਸ਼ਨ ਦੀਆਂ ਕਿੱਟਾਂ ਤੋਂ, ਜਿੱਦਾਂ ਕਿ ਤੁਸੀਂ ਦੇਖ ਰਹੇ ਹੋ ਘਰ ਚੋ ਰਹੇ ਨੇ ਤਰਪਾਲਾਂ ਤੋਂ ਵਾਂਝਾ ਨਾ ਰਹਿ ਜੇ। ਸਭ ਤੋਂ ਜਿਹੜੀ ਜ਼ਰੂਰੀ ਚੀਜ਼ ਸੀਗੀ ਕਿ ਇਨਸਾਨਾਂ ਤੋਂ ਬਾਅਦ ਜਿਹੜੀ ਹੈ ਸਾਡੇ ਡੰਗਰ, ਸਾਡੇ ਜਿਹੜੇ ਦੁਧਾਰੂ ਡੰਗਰ ਨੇ, ਉਹਨਾਂ ਲਈ ਚਾਰਾ, ਉਹਨਾਂ ਲਈ ਜਿਹੜੀ ਫੀਡ ਹੈ, ਉਹ ਵੀ ਅਸੀਂ ਡਿਪਟੀ ਡਾਇਰੈਕਟਰ ਐਨੀਮਲ ਹਸਬੈਂਡਰੀ ਨੂੰ ਲਗਾਇਆ ਹੋਇਆ ਕਿ ਘਰ ਘਰ ਪਹੁੰਚਾ ਕੇ ਲੋਕਾਂ ਨਾਲ ਗੱਲਬਾਤ ਕਰਕੇ ਜਿਹਨੂੰ ਵੀ ਲੋੜ ਹੈ ਉਹ ਪਹੁੰਚਾਇਆ ਜਾਵੇ।
ਤੀਸਰਾ ਮੈਂ ਇਹੀ ਕਹਿਣਾ ਚਾਹਾਂਗਾ ਕਿ ਇਸ ਤੋਂ ਇਲਾਵਾ ਜਿਹੜੀ ਸਾਡੀਆਂ ਜ਼ਰੂਰੀਆਂ ਚੀਜ਼ਾਂ ਆਉਣ ਵਾਲੇ ਸਮੇਂ 'ਚ, ਹੁਣ ਜਿਸ ਤਰ੍ਹਾਂ ਧੁੱਪਾਂ ਚੜ੍ਹੀਆਂ, ਤੁਹਾਨੂੰ ਪਤਾ ਪਾਣੀ ਘੱਟ ਰਿਹਾ, ਸਭ ਤੋਂ ਜਿਹੜੀ ਇੰਪੋਰਟੈਂਟ ਚੀਜ਼ ਹੈ ਹੈਲਥ ਕੰਸਰਨ, ਕਿ ਇੱਥੇ ਵਿੱਚ ਜਿਹੜੀ ਹੈ ਬਿਮਾਰੀ ਫੈਲਣ ਦਾ ਡਰ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਸਾਡੇ ਡੰਗਰਾਂ 'ਚ ਬਿਮਾਰੀ ਫੈਲਣ ਦਾ ਡਰ ਹੈ ਅਤੇ ਇਸ ਸੰਬੰਧੀ ਜਿਹੜੇ ਸਿਵਲ ਸਰਜਨ ਆਫਿਸ ਹੈ, ਉਹਨਾਂ ਵੱਲੋਂ ਹਰ ਪਿੰਡ 'ਚ ਕੈਂਪ ਲਾਇਆ ਜਾ ਰਿਹਾ। ਮੇਰੀ ਲੋਕਾਂ ਨੂੰ ਇਹੀ ਅਪੀਲ ਹੈ ਕਿ ਹੁਣ ਆਉਣ ਵਾਲੇ ਸਮੇਂ 'ਚ ਕਿ ਪਸ਼ੂ ਵੀ ਕੁਛ, ਜਿੱਥਾਂ ਸਾਡੇ ਕੁੱਤੇ, ਡੋਗਸ ਹੋ ਗਏ, ਬਿੱਲੀਆਂ ਹੋ ਗਈਆਂ, ਉਹ ਮਰੀਆਂ ਹੋ ਸਕਦੀਆਂ ਨਾ, ਮੁਸ਼ਕ ਫੈਲ ਸਕਦੀ ਹੈ। ਇਸ ਸੰਬੰਧੀ ADC D ਦਫ਼ਤਰ ਵੱਲੋਂ ਵੀ BDPO ਸਾਹਿਬਾਨਾਂ ਨੂੰ ਮੈਸੇਜ ਲਗਾਇਆ ਗਿਆ ਕਿ ਕੋਈ ਵੀ ਇਹੋ ਜਿਹਾ ਪਸ਼ੂ ਮਰਿਆ ਦਿਖਦਾ, ਤੁਰੰਤ ਉਹਨੂੰ ਪ੍ਰੋਪਰ ਤਰੀਕੇ ਨਾਲ ਡਿਸਪੋਜ਼ ਆਫ ਕੀਤਾ ਜਾਵੇ। ਅਤੇ ਇਸ ਸੰਬੰਧੀ ਆਉਣ ਵਾਲੇ ਸਮੇਂ 'ਚ ਮੱਛਰ ਮੱਖੀਆਂ ਉਹ ਵੀ ਜਿਹੜੀਆਂ ਫੈਲਣ ਦਾ, ਮਲੇਰੀਆ, ਡੇਂਗੂ ਫੈਲਣ ਦਾ ਚਾਂਸ ਹੈ, ਅਸੀਂ ਫੋਗਿੰਗ ਮਸ਼ੀਨਾਂ ਦੇ ਦਿੱਤੀਆਂ ਐਂਡ ਇੰਸ਼ੋਰ ਕਰਾ ਰਿਹਾ ਕਿ ਹਰ ਪਿੰਡ 'ਚ ਜਿਹੜੀ ਇਹਨਾਂ ਨੂੰ ਮਾਰਨ ਲਈ ਦਵਾਈ ਜਿਹੜੀ ਹੈ, ਫੋਗਿੰਗ ਜਿਹੜੀ ਉਹ ਕੀਤੀ ਜਾਵੇ, ਤਾਂ ਜੋ ਕਿਸੇ ਤਰ੍ਹਾਂ ਦਾ ਵੀ ਜਾਨੀ ਜਿਹੜਾ ਨੁਕਸਾਨ ਹੈ ਨਾ ਹੋ ਸਕੇ। ਜੋ ਹੋ ਗਿਆ, ਅਸੀਂ ਸਾਰੇ ਆਪਣੇ ਗੁਰਦਾਸਪੁਰ ਜ਼ਿਲ੍ਹਾ ਵਾਸੀਆਂ ਨਾਲ, ਪੂਰੇ ਪੰਜਾਬ ਦੇ ਨਾਲ ਤਹਿ ਦਿਲੋਂ ਖੜ੍ਹੇ ਹਾਂ।
Aone Punjabi TV ਲਈ ਗੁਰਦਾਸਪੁਰ ਤੋਂ ਲਵਪ੍ਰੀਤ ਖੁਸ਼ੀਪੁਰ ਦੀ ਖਾਸ ਰਿਪੋਰਟ।